ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਹਾਂ ਗਗਨਦੀਪ ਸਿੰਘ। ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦੇ ਵਿੱਚ ਆਪਣੇ ਅੱਠ ਲੋਕ ਸਭਾ ਉਮੀਦਵਾਰ ਐਲਾਨੇ ਗਏ ਤੇ ਪੰਜ ਹੋਰ ਜਿਹੜੇ ਰਹਿੰਦੇ ਨੇ, ਉਹਨਾਂ ਦਾ ਨਾਮ ਵੀ ਛੇਤੀ ਐਲਾਨ ਦਿੱਤਾ ਜਾਵੇਗਾ ਤੇ ਜਿਹੜੇ ਲੋਕ ਸਭਾ ਉਮੀਦਵਾਰ ਐਲਾਨੇ ਗਏ ਨੇ, ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਦਾ ਆਗਾਜ਼ ਕਰ ਦਿੱਤਾ ਗਿਆ ਹੈ। ਬੀਤੇ ਦਿਨੀ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਲੋਕ ਸਭਾ ਉਮੀਦਵਾਰ ਐਲਾਨੇ ਗਏ ਨੇ ਗੁਰਪ੍ਰੀਤ ਸਿੰਘ ਜੀਪੀ, ਉਹਨਾਂ ਦੇ ਵੱਲੋਂ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋ ਕੇ ਚੋਣ ਪ੍ਰਚਾਰ ਦਾ ਆਗਾਜ਼ ਕੀਤਾ ਗਿਆ ਤੇ ਨਾਲ ਹੀ ਫਤਿਹਗੜ੍ਹ ਸਾਹਿਬ ਦੇ ਅਧੀਨ ਪੈਂਦੇ ਨੌ ਵਿਧਾਨ ਸਭਾ ਹਲਕਿਆਂ ਦੇ ਵਿਧਾਇਕ ਅਤੇ ਹੋਰ ਵਰਕਰ ਵੀ ਉਹਨਾਂ ਦੇ ਨਾਲ ਮੌਜੂਦ ਸਨ। ਤੇ ਇਸੇ ਦੌਰਾਨ ਅੱਜ ਸ਼੍ਰੀ ਖਡੂ ਜਿਹੜੇ ਤਰਨਤਾਰਨ ਸਾਹਿਬ ਨਤਮਸਤਕ ਹੋ ਕੇ ਲਾਲਜੀਤ ਸਿੰਘ ਭੁੱਲਰ ਨੇ ਵੀ ਆਪਣੇ ਚੋਣ ਪ੍ਰਚਾਰ ਦਾ ਆਗਾਜ਼ ਕੀਤਾ ਹੈ। ਦੱਸ ਦਿੰਦੇ ਹਾਂ ਕਿ ਖਡੂਰ ਸਾਹਿਬ ਤੋਂ ਲਾਲਜੀਤ ਸਿੰਘ ਭੁੱਲਰ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਲੋਕ ਸਭਾ ਉਮੀਦਵਾਰ ਐਲਾਨਿਆ ਗਿਆ ਤੇ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਮੈਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਉੱਤੇ ਭਰੋਸਾ ਜਤਾਇਆ ਤੇ ਮੈਨੂੰ ਖਡੂਰ ਸਾਹਿਬ ਹਲਕੇ ਤੋਂ ਲੋਕ ਸਭਾ ਉਮੀਦਵਾਰ ਚੁਣਿਆ। ਤੇ ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਆਸਾਂ ਉਮੀਦਾਂ ਤੇ ਖਰਾ ਉਤਰਾਂਗਾ। ਸੋ ਦਰਬਾਰ ਸਾਹਿਬ ਨਤਮਸਤਕ ਹੋ ਕੇ ਚੋਣ ਪ੍ਰਚਾਰ ਦਾ ਆਗਾਜ਼ ਕਰਦਿਆਂ ਹੋਰ ਕੀ ਕੁਝ ਕਿਹਾ ਲਾਲਜੀਤ ਸਿੰਘ ਭੁੱਲਰ ਨੇ, ਆਓ ਸੁਣਦੇ ਹਾਂ।
ਜਿਨ੍ਹਾਂ ਨੂੰ ਖਡੂਰ ਸਾਹਿਬ ਹਲਕੇ ਤੋਂ ਪਾਰਟੀ ਨੇ ਬਤੌਰ ਉਮੀਦਵਾਰ ਉਤਾਰਿਆ, ਅਸੀਂ ਅੱਜ ਸਾਰੇ ਹੀ ਉਹਨਾਂ ਦੇ ਨਾਲ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਵਿਖੇ ਨਤਮਸਤਕ ਹੋਣ ਆਏ ਹਾਂ। ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨ ਆਏ ਹਾਂ ਕਿ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ। ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪਿਛਲੇ ਦੋ ਸਾਲ ਦੇ ਵਿੱਚ ਜੋ ਕੰਮਕਾਰ ਕੀਤੇ ਨੇ, ਉਹਨਾਂ ਕੰਮਾਂ ਕਾਰਾਂ ਦੀ ਸਮੀਖਿਆ ਜਿਹੜੀ ਆ ਹੋਣੀ ਆ। ਅਸੀਂ ਲਗਭਗ ਆਪਣੇ ਵੱਲੋਂ ਇਮਾਨਦਾਰੀ ਦੇ ਨਾਲ ਦਿਲੋਂ ਜਿਹੜੇ ਨੇ ਸਾਰੇ ਕੰਮ ਕੀਤੇ ਨੇ। ਸੋ ਹੁਣ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਆਏ ਆ ਕਿ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਤੇ ਅਸੀਂ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰ ਸਕੀਏ।
ਪੀਟੀਓ ਸਾਹਿਬ, ਜ਼ਰੂਰ ਪੁੱਛਣਾ ਚਾਹਾਂਗਾ, ਬੀਜੇਪੀ ਦੇ ਪ੍ਰਧਾਨ ਨੇ ਪੰਜਾਬ ਜਾਖੜ ਜੀ, ਉਹਨਾਂ ਨੇ ਕਿਹਾ ਕਿ ਮੇਰਾ ਸਿਆਸੀ ਤਜਰਬਾ ਕਹਿੰਦਾ ਹੈ ਕਿ ਟਿਕਟਾਂ ਵਾਪਸ ਲੈਣੀਆਂ ਪੈਣਗੀਆਂ ਸਰਕਾਰ ਨੂੰ, ਕਿਉਂਕਿ ਹਾਰ ਦੇ ਡਰ ਦੇ ਕਾਰਨ ਜਿਹੜਾ ਮੰਤਰੀਆਂ ਨੂੰ ਟਿਕਟ ਦਿੱਤੀ। ਕੀ ਇਸ ਤੇ?
ਦੇਖੋ, ਇਹਨਾਂ ਦੇ ਸਿਆਸੀ ਤਜਰਬਿਆਂ ਨੇ ਤੇ ਮਾਰਿਆ। ਜੇ ਸਿਆਸੀ ਤਜਰਬੇ ਨਾ ਕਰਦੇ ਹੁੰਦੇ ਤੇ ਪੰਜਾਬ ਅੱਜ ਐਸ ਇਹੋ ਜਿਹੇ ਹਾਲਾਤ ਪੰਜਾਬ ਦੇ ਜਿਹੜੇ ਆ ਉਹ ਖਰਾਬ ਨਾ ਹੁੰਦੇ। ਸੋ ਜਿਹੜੇ ਤਜਰਬੇ, ਜਿਨ੍ਹਾਂ ਨੂੰ ਰਾਜਨੀਤਿਕ ਤਜਰਬੇ ਕਹਿੰਦੇ ਨੇ, ਉਹਨਾਂ ਦੀ ਕੋਈ ਅਹਿਮੀਅਤ ਨਹੀਂ ਹੈਗੀ। ਜੋ ਬਾਈ ਦੇ ਵਿੱਚ ਵੀ ਇਹਨਾਂ ਨੇ ਬੜੇ ਤਜਰਬੇ ਕੀਤੇ ਸੀਗੇ, ਉਹ ਸਾਰੇ ਤਜਰਬੇ ਜਿਹੜੇ ਆ ਉਹ ਧਰੇ ਧਰਾਏ ਰਹਿ ਗਏ। ਇਸ ਤਰ੍ਹਾਂ ਹੀ ਇਹਨਾਂ ਦੇ ਹੁਣ ਵੀ ਜਿਹੜੇ ਤਜਰਬੇ ਨੇ, ਉਹਨਾਂ ਨੂੰ ਕੋਈ ਬੂਰ ਨਹੀਂ ਪੈਣ ਵਾਲਾ। ਸਾਰੇ ਇਹਨਾਂ ਦੇ ਤਜਰਬੇ ਫੇਲ ਹੋਣਗੇ। ਪੰਜਾਬ ਦੀ ਜਨਤਾ ਨੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਤਜਰਬੇ ਫੇਲ ਕੀਤੇ ਸੀਗੇ, ਹੁਣ ਵੀ ਕਰੂਗੀ।
ਬਹੁਤ ਬਹੁਤ ਧੰਨਵਾਦ।
Thank you.
ਨਰਵਸ ਹੋ
ਸਰ, ਕੀ ਕਹਿਣਾ ਚਾਹੋਗੇ ਜਿਹਨੇ ਮੱਥਾ ਟੇਕਣਾ ਹੈ ਦਰਬਾਰ ਸਾਹਿਬ?
ਨਰਵਸ ਹੋ ਜਾਂਦਾ, ਕੋਈ ਨਹੀਂ, ਬਾਅਦ 'ਚ ਕਰ ਲਈ।
ਅੱਜ ਸਾਡੀ ਲੋਕ ਸਭਾ ਖਡੂਰ ਸਾਹਿਬ ਦਾ ਪਾਵਨ ਪਵਿੱਤਰ ਸਥਾਨ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਦਰਬਾਰ ਤੇ ਤਰਨਤਾਰਨ ਸਾਹਿਬ ਵਿਖੇ ਨਤਮਸਤਕ ਹੋਣ ਲਈ ਮੈਂ ਆਪਣੇ ਕੈਬਨਿਟ ਦੇ ਵਜ਼ੀਰ ਸਾਥੀ ਸਰਦਾਰ ਹਰਭਜਨ ਸਿੰਘ ਈਟੀਓ, ਸਰਦਾਰ ਦਲਬੀਰ ਸਿੰਘ ਟੌਂਗ ਜੀ ਐਮਐਲਏ ਬਾਬਾ ਬਕਾਲਾ, ਸਰਦਾਰ ਮਨਜਿ- ਮਨਜਿੰਦਰ ਸਿੰਘ ਜੀ ਲਾਲਪੁਰਾ ਐਮਐਲਏ ਖਡੂਰ ਸਾਹਿਬ, ਐਮਐਲਏ ਤਰਨਤਾਰਨ ਸਰਦਾਰ ਕਸ਼ਮੀਰ ਸਿੰਘ ਜੀ ਸੋਹਲ, ਸਾਡੇ ਸਾਰੇ ਚੇਅਰਮੈਨ ਸਾਹਿਬ ਤੇ ਹੋਰ ਵੀ ਸਾਡੇ ਸਾਥੀ, ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ, ਸਾਡੇ ਵਲੰਟੀਅਰ ਸਾਥੀ, ਜੇ ਕਿਸੇ ਦਾ ਨਾਂ ਨਾ ਲਿਆ ਗਿਆ ਹੋਵੇ ਤੇ ਮੈਂ ਆਪਣੇ ਭਰਾਵਾਂ ਤੋਂ ਖਿਮਾ ਮੰਗਦਾ। ਸਾਰਿਆਂ ਦੇ ਨਾਲ ਗੁਰੂ ਮਹਾਰਾਜ ਦਾ ਓਟ ਆਸਰਾ ਲੈਣ ਲਈ ਆਏ ਆ ਤੇ ਪ੍ਰਮਾਤਮਾ ਕਿਰਪਾ ਕਰੇ, ਸਾਨੂੰ ਤਾਕਤ ਬਲ ਦੇਵੇ ਤੇ ਲੋਕਾਂ ਨੂੰ ਅਪੀਲ ਆ ਕਿ ਵੱਡੀ ਲੀਡ ਨਾਲ ਜਿਤਾ ਕੇ ਲੋਕ ਸਭਾ 'ਚ ਭੇਜਣ, ਤਾਂ ਜੋ ਅਸੀਂ ਗੁਰੂਆਂ ਪੀਰਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਲੋਕ ਸਭਾ ਖਡੂਰ ਸਾਹਿਬ ਇੱਥੋਂ ਦੀ ਸੇਵਾ ਕਰ ਸਕੀਏ। ਜਿਹੜੇ ਸਾਡੇ ਹੱਕ ਹਕੂਕ ਸੈਂਟਰ ਦੀ ਬੀਜੇਪੀ ਸਰਕਾਰ ਨੇ ਰੋਕੇ ਆ, ਉਹ ਇੰਡੀਆ ਅਲਾਇੰਸ ਵਾਲੀ ਪ੍ਰਮਾਤਮਾ ਕਿਰਪਾ ਕਰੇ ਸਰਕਾਰ ਬਣੇ ਸੈਂਟਰ ਦੇ ਵਿੱਚ, ਕੇਂਦਰ 'ਚ, ਤੇ ਅਸੀਂ ਆਪਦੇ ਹੱਕ ਹਕੂਕ ਲੋਕ ਸਭਾ ਖਡੂਰ ਸਾਹਿਬ ਦੇ, ਪੰਜਾਬ ਦੇ ਹੱਕ ਹਕੂਕ ਧੱਕੇ ਨਾਲ ਆਪਦੀ ਕਲਮ ਨਾਲ ਜਿਹੜਾ ਹਰਿਆ ਪੈਨ ਸਾਨੂੰ ਮਿਲਣਾ, ਉਹਦੇ ਨਾਲ ਇੱਥੇ ਲੈ ਕੇ ਆਈਏ।
ਕਿਹੜੇ ਕਿਹੜੇ ਮੁੱਦੇ ਲੈ ਕੇ ਆਮ ਆਦਮੀ ਪਾਰਟੀ ਸਰ ਜਿਹੜੀ ਹੈ ਵੀ, ਅ, ਅ, ਚੋਣ ਮੈਦਾਨ 'ਚ ਉਤਰੇਗੀ?
ਵੇਖੋ, ਆਮ ਆਦਮੀ ਪਾਰਟੀ ਜਿਹੜੀ ਲੋਕਾਂ ਦੇ ਨੱਬੇ ਪਰਸੈਂਟ ਬਿਜਲੀ ਦੇ ਬਿੱਲ ਜ਼ੀਰੋ ਆਏ ਆ, ਮੁਹੱਲਾ ਕਲੀਨਿਕ ਖੁੱਲ੍ਹੇ ਆ, ਲੋਕਾਂ ਦਾ ਇਲਾਜ ਫ੍ਰੀ ਆ, ਟੈਸਟ ਫ੍ਰੀ ਆ, ਦਵਾਈਆਂ ਫ੍ਰੀ ਆ, ਲੋਕਾਂ ਨੂੰ ਘਰ ਘਰ ਰਾਸ਼ਨ ਮਿਲ ਰਿਹਾ, ਹੋਮ ਡਿਲੀਵਰੀ ਹੋਣ ਡਈ ਆ ਰਾਸ਼ਨ ਦੀ। ਹੋਰ ਜੇ ਆਪਾਂ ਕਹਿਣ ਲੱਗੀਏ, ਜਿਹੜੀਆਂ ਚਾਲੀ ਇਕਤਾਲੀ ਹਜ਼ਾਰ ਨੌਕਰੀਆਂ ਮਿਲੀਆਂ ਵਾ, ਉਹ ਮੈਰਿਟ ਦੇ ਆਧਾਰ ਤੇ ਆਮ ਘਰਾਂ ਦੇ ਕੁੜੀਆਂ ਮੁੰਡਿਆਂ ਨੂੰ ਮਿਲੀਆਂ। ਆਮ ਆਦਮੀ ਪਾਰਟੀ ਨੇ ਦੋ ਸਾਲਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿੰਨੇ ਕੰਮ ਕੀਤੇ ਆ ਨਾ, ਪੁਰਾਣੀਆਂ ਰਵਾਇਤੀ ਪਾਰਟੀਆਂ ਦੇ ਕੀਤੇ ਪੰਜ ਸਾਲ ਵੇਖ ਲਓ ਤੇ ਆਮ ਆਦਮੀ ਪਾਰਟੀ ਦੇ ਕੀਤੇ ਦੋ ਸਾਲਾਂ ਦੇ ਕੰਮਾਂ ਨੂੰ ਵੇਖ ਲਓ, ਜੇ ਅੰਤਰ ਕੱਢੀਏ ਤੇ ਲੋਕਾਂ ਨੂੰ ਵੀ ਇਹ ਪਤਾ ਲੱਗਦਾ ਕਿ ਵਾਕਈ ਆਮ ਆਦਮੀ ਪਾਰਟੀ ਸੇਵਾਦਾਰਾਂ ਦੀ ਪਾਰਟੀ ਆ। ਭਗਵੰਤ ਮਾਨ ਲੋਕਾਂ ਦਾ ਪੁੱਤ ਬਣ ਕੇ, ਭਰਾ ਬਣ ਕੇ ਲੋਕਾਂ ਦੇ ਪਰਿਵਾਰਾਂ ਨਾਲ ਵਿਚਰ ਰਿਹਾ। ਇੱਕ ਪਹਿਲਾ ਮੁੱਖ ਮੰਤਰੀ ਹੈ ਜਿਹੜਾ ਚੌਵੀ ਘੰਟੇ ਰਾਤ ਦਿਨ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦਾ। ਸਾਡੇ ਐਮਐਲਏ, ਸਾਡੇ ਮਿਨਿਸਟਰ, ਸਾਡੇ ਸਾਰੇ ਚੇਅਰਮੈਨ, ਜਿੰਨੇ ਵੀ ਵਰਕਰ ਆ, ਉਹ ਲੋਕਾਂ ਦੀ ਸੇਵਾ ਵਿੱਚ ਹਰ ਵੇਲੇ ਹਾਜ਼ਰ ਰਹਿੰਦੇ ਆ। ਤੇ ਲੋਕਾਂ ਨੂੰ ਵੇਖੋ, ਲੋਕਾਂ ਨੇ ਅੰਤਰ ਤੇ ਕੱਢਣਾ ਹੀ ਆ। ਬਾਕੀ ਜਿਹੜੀ ਸਾਡੀ ਬਾਰਡਰ ਬੈਲਟ ਆ, ਜਿਵੇਂ ਤਾਰੋਂ ਪਾਰਲੀਆਂ ਜ਼ਮੀਨਾਂ ਆ, ਉਹਨਾਂ ਦਾ ਮੁਆਵਜ਼ਾ ਮਿਲਦਾ ਦਸ ਕੁ ਹਜ਼ਾਰ ਰੁਪਈਆ ਸਾਲ ਦਾ, ਤੇ ਉਹ ਵੀ ਕਈ ਵਾਰ ਲੇਟ ਹੋ ਜਾਂਦੀਆਂ ਕਿਸ਼ਤਾਂ, ਸਾਡੇ ਕਿਸਾਨ ਭਰਾ ਵਿਚਾਰੇ ਬੜੇ ਖੱਜਲ ਖਰਾਬ ਹੁੰਦੇ ਆ। ਜੇ ਸਾਡੇ ਦਰਿਆਈ ਏਰੀਏ ਦੀ ਗੱਲ ਕਰੀਏ, ਖਡੂਰ ਸਾਹਿਬ, ਸੁਲਤਾਨਪੁਰ ਲੋਧੀ, ਗੋਇੰਦਵਾਲ ਸਾਹਿਬ, ਮੁੱਠਿਆਂ ਵਾਲਾ, ਝੁੱਗੀਆਂ ਨੂਰ ਮੁਹੰਮਦ, ਸਭਰਾ, ਘੜੁੰਮ, ਗੱਟੀ, ਕਿੰਨਾ ਏਰੀਆ ਜਿਹੜਾ ਵਾ ਦਰਿਆ ਦੀ ਮਾਰ ਹੇਠ ਆਉਂਦਾ, ਤੇ ਉਹਦਾ ਮੁਆਵਜ਼ਾ ਵੀ ਅਠਾਹਠ ਸੌ ਰੁਪਈਆ ਸੈਂਟਰ ਗੌਰਮੈਂਟ ਦਿੰਦੀ ਆ। ਉਹ ਵੀ ਮੁਆਵਜ਼ਾ ਸਾਡੀ ਸਰਕਾਰ ਬਣਦੇ ਹੋ ਇੰਡੀਆ ਅਲਾਇੰਸ ਦੀ, ਉਹ ਵੀ ਮੁਆਵਜ਼ਾ ਘੱਟ ਤੋਂ ਘੱਟ ਜਿਹੜਾ ਬਾਰਡਰ ਤੋਂ ਤਾਰੋਂ ਪਾਰਲੇ ਕਿਸਾਨ ਆ ਤੇ ਜਿਹੜੇ ਦਰਿਆ ਦੇ ਨਾਲ ਨੁਕਸਾਨ ਹੁੰਦਾ, ਹੜ੍ਹਾਂ ਦੇ ਨਾਲ ਨੁਕਸਾਨ ਹੁੰਦਾ, ਉਹ ਪੰਜਾਹ ਹਜ਼ਾਰ ਰੁਪਈਆ ਜਿਹੜਾ ਵਾ ਉਹ ਅਸੀਂ ਕਰਾ ਕੇ ਲੈ ਕੇ ਆਵਾਂਗੇ।
ਵੇਖੋ, ਇਹ ਜਿਹੜਾ ਸਾਰਾ ਕੁਝ ਹੈ ਇਹ ਸੈਂਟਰ ਹੀ ਕਰ ਸਕਦਾ। ਸੈਂਟਰ ਮਾਈ ਬਾਪ ਆ, ਕੇਂਦਰ ਸਰਕਾਰ ਤੋਂ ਹੀ ਸਾਰੇ ਕੰਮ ਹੋਣੇ ਹੁੰਦੇ ਆ ਤੇ ਪ੍ਰਮਾਤਮਾ ਕਿਰਪਾ ਕਰੇ ਵੱਡੀ ਲੀਡ ਨਾਲ ਲੋਕ ਭੇਜਣ ਲੋਕ ਸਭਾ ਦੇ ਵਿੱਚ ਤੇ ਇਹ ਸਾਰੇ ਮਸਲੇ ਹੱਲ ਕਰਾਵਾਂਗੇ।
ਕਿਸਾਨਾਂ ਦਾ ਜਿਹੜਾ ਮੁੱਦਾ ਹਾਲੇ ਤੱਕ ਸਟੈਂਡ ਕਰਦਾ ਪਿਆ ਐਮਐਸਪੀ ਨੂੰ ਲੈ ਕੇ, ਤੇ ਕਿਸਾਨਾਂ ਜਿਹੜਾ ਮੁੱਦਾ ਕਰਕੇ ਇਸ ਟਾਈਮ ਲੋਕ ਸਭਾ ਦੀ ਚੋਣਾਂ 'ਚ ਕੁਛ ਅਸਰ ਮਿਲੂਗਾ?
ਵੇਖੋ ਵੇਖੋ ਐਮਐਸਪੀ ਜਿਹੜੀ ਆ ਉਹ ਵੀ ਕੇਂਦਰ ਸਰਕਾਰ ਨੇ ਦੇਣੀ ਹੈ। ਕਈ ਨਾ ਸਾਡੇ ਪੰਜਾਬ ਵਾਲੇ ਜਿਹੜੇ ਲੀਡਰ ਨੇ ਨਾ ਵਿਰੋਧੀ ਪਾਰਟੀ ਦੇ, ਉਹ ਨਾ ਛੋਟੀਆਂ ਛੋਟੀਆਂ ਕਈ ਸਾਡੇ ਪਾਰਟੀ ਦੇ ਲੀਡਰਾਂ ਦੀਆਂ ਕਲਿੱਪਾਂ ਕੱਟ ਕੱਟ ਕੇ ਚਲਾਉਂਦੇ ਆ ਵੀ ਇਹ ਜੀ ਕਹਿੰਦੇ ਸੀ ਐਮ ਐਮਐਸਪੀ ਦਿਆਂਗੇ। ਇਹ ਸਾਰੇ ਜਾਣਦੇ ਆ, ਕਿਸਾਨ ਵੀ ਜਾਣਦੇ ਆ, ਭਲੀ ਭਾਂਤ ਸਾਰੀਆਂ ਰਵਾਇਤੀ ਪਾਰਟੀਆਂ ਦੇ ਪੁਰਾਣੀਆਂ ਦੇ ਲੀਡਰ ਵੀ ਜਾਣਦੇ ਆ ਤੇ ਪੱਤਰਕਾਰ ਭਰਾ ਵੀ ਜਾਣਦੇ ਆ ਵੀ ਐਮਐਸਪੀ ਜਿਹੜੀ ਆ ਉਹ ਕੇਂਦਰ ਸਰਕਾਰ ਹੀ ਦੇ ਸਕਦੀ ਆ। ਇਹਦੇ ਲਈ ਇਕਹੱਤਰ ਬਹੱਤਰ ਹਜ਼ਾਰ ਕਰੋੜ ਰੁਪਈਆ ਸਾਲ ਦਾ ਚਾਹੀਦਾ। ਇੰਨੇ ਪੈਸੇ ਜਿਹੜੀ ਆ ਪੰਜਾਬ ਗੌਰਮੈਂਟ ਆ ਉਹ ਆਪਾਂ ਨੂੰ ਪਤਾ ਨਹੀਂ ਕਰ ਸਕਦੀ ਤੇ ਐਮਐਸਪੀ ਸੈਂਟਰ ਨੇ ਹੀ ਦੇਣੀ ਆ। ਇਹ ਉਹ ਪੰਜਾਬ ਹੈ ਜਿਹੜਾ ਉੱਨੀ ਸੌ ਪੈਂਹਠ ਛਿਆਹਠ ਦੇ ਦੌਰਾਨ ਜਦੋਂ ਪੂਰੇ ਭਾਰਤ ਦੇ ਵਿੱਚ ਭੁੱਖਮਰੀ ਪਈ, ਅਮਰੀਕਾ ਹੋਰ ਜਿਹੜੀਆਂ ਕੰਟਰੀਆਂ ਉਹਨਾਂ ਤੋਂ ਭਾਰਤ ਮਹਿੰਗਾ ਅਨਾਜ ਮੰਗਾਉਂਦਾ ਰਿਹਾ ਤੇ ਪੰਜਾਬ ਨੇ ਉਦੋਂ ਪੂਰੇ ਭਾਰਤ ਦਾ ਢਿੱਡ ਭਰਿਆ, ਭੁੱਖਮਰੀ ਖਤਮ ਕੀਤੀ, ਵਾਧੂ ਅਨਾਜ ਉਗਾ ਕੇ ਦਿੱਤਾ। ਅੱਜ ਦੂਜੀਆਂ ਸਟੇਟਾਂ ਦੇ ਵਿੱਚ ਅਨਾਜ ਪੈਦਾ ਹੋਣ ਲੱਗ ਪਿਆ ਤੇ ਮੋਦੀ ਸਰਕਾਰ, ਬੀਜੇਪੀ ਸਰਕਾਰ ਸਾਡੇ ਪੰਜਾਬ ਨਾਲ, ਸਾਡੇ ਕਿਸਾਨ ਨਾਲ, ਮੈਂ ਆਪ ਕਿਸਾਨ ਆ, ਅਸੀਂ ਪੋਲੀਟੀਸ਼ੀਅਨ ਹੋਣ ਤੋਂ ਪਹਿਲਾਂ, ਕਿਸੇ ਪਾਰਟੀ ਦੇ ਨੁਮਾਇੰਦੇ ਹੋਣ ਤੋਂ ਪਹਿਲਾਂ ਪਹਿਲਾਂ ਕਿਸਾਨ ਆ। ਮੈਂ ਆਪ ਖੁਦ ਖੇਤੀ ਕਰਦਾ, ਮੈਂ ਕਿਸਾਨੀ ਕਿੱਤੇ ਨਾਲ ਜੁੜਿਆ ਆਦਮੀ ਆ। ਮੈਨੂੰ ਵੀ ਜੇ ਐਮਐਸਪੀ ਮਿਲਦੀ ਆ, ਮੇਰੀ ਫਸਲ ਵਿਕਦੀ ਆ ਤੇ ਮੈਂ ਵੀ ਤਾਂ ਹੀ ਸਿਆਸਤ ਕਰ ਸਕਦਾ ਜੇ ਚਾਰ ਪੈਸੇ ਸਾਡੀ ਜ਼ਮੀਨ ਚੋਂ ਵੱਟੇ ਜਾਣਗੇ। ਮੈਂ ਕਿਸਾਨ ਦਾ ਪੁੱਤ ਹੋਣ ਦੇ ਨਾਤੇ ਮੈਂ ਕਿਸਾਨਾਂ ਦੇ ਨਾਲ ਖੜ੍ਹਾ। ਐਮਐਸਪੀ ਲੈਣ ਲਈ, ਆਪਦਾ ਹੱਕ ਲੈਣ ਲਈ ਸਾਨੂੰ ਵੀ ਕਿਸਾਨਾਂ ਦੇ ਨਾਲ ਜੇ ਬਾਰਡਰ 'ਤੇ ਬਹਿਣਾ ਪਊ, ਮੋਦੀ ਦੇ ਬੂਹੇ ਅੱਗੇ ਬਹਿਣਾ ਪਊ, ਬਵਾਂਗੇ, ਐਮਐਸਪੀ ਲੈ ਕੇ ਆਵਾਂਗੇ। ਬਾਕੀ ਪੰਜਾਬ ਦੇ ਕਿਸਾਨ ਜਿਹੜੇ ਆ ਜੁਝਾਰੂ ਨੇ। ਜੇ ਦੋ ਹਜ਼ਾਰ ਵੀਹ 'ਚ ਗੱਲ ਕਰੀਏ ਜੋ ਕਿਸਾਨੀ ਸੰਘਰਸ਼ ਚੱਲਿਆ, ਜਦੋਂ ਮੋਦੀ ਨੇ ਕਾਲੇ ਕਾਨੂੰਨ ਬਣਾਏ, ਉਦੋਂ ਵੀ ਗੋਡਿਆਂ ਭਾਰ ਕਿਸਾਨਾਂ ਨੇ ਕੀਤਾ ਮੋਦੀ ਨੂੰ। ਗੱਲ ਕਰਕੇ ਫੇਰ ਮੋਦੀ ਸਰਕਾਰ ਮੁੱਕਰ ਜਾਂਦੀ ਆ। ਪਰਮਾਤਮਾ ਕਿਰਪਾ ਕਰੇ ਐਰਕਾਂ ਲੋਕੀ ਮੋਦੀ ਨੂੰ ਭਜਾਉਣਗੇ, ਸੈਂਟਰ 'ਚ ਇੰਡੀਆ ਅਲਾਇੰਸ ਵਾਲੀ ਸਰਕਾਰ ਲੈ ਕੇ ਆਉਣਗੇ, ਚੰਗੀ ਸਰਕਾਰ ਬਣੂਗੀ, ਅਸੀਂ ਉਸ ਸਰਕਾਰ ਦਾ ਹਿੱਸਾ ਬਣਾਂਗੇ ਤੇ ਆਪਦੇ ਪੰਜਾਬ ਦੇ ਹੱਕ ਹਕੂਕ ਲੈ ਕੇ ਆਵਾਂਗੇ।
ਕਮਲਜੀਤ ਸਿੰਘ ਬੇਗੇਪੁਰ ਦੀ ਰਿਪੋਰਟ, Sky News Punjab.